ਪੁੱਛਣਾ ਉਹਨਾਂ ਨੇ।
ਪਹਿਲੀ ਵਾਰ ਪੁੱਛਣਾ ਹੋਵੇ, ਸਾਹਮਣੇ ਖੜੇ ਬਾਬੇ।
ਇਹ ਆ।
ਹਾਂਜੀ।
ਪਹਿਲੀ ਵਾਰ ਪੁੱਛਣਾ ਇਹਨਾਂ ਨੇ। ਚਲੋ ਪੁੱਤ। ਲੈ ਪੁੱਤ, ਇਹਨਾਂ ਨੂੰ ਪੁੱਛੋ, ਪੀਰ ਪਾਤਸ਼ਾਹ ਦੀ ਸੇਵਾ ਕੌਣ ਕਰਦਾ ਸੀ?
ਪੀਰ ਪਾਤਸ਼ਾਹ ਦੀ ਸੇਵਾ ਕੌਣ ਕਰਦਾ ਸੀ? ਕੌਣ ਕਰਦਾ ਸੀ?
ਚਿਰਾਗ ਕੌਣ ਲਾਉਂਦਾ? ਚਿਰਾਗ ਇਹਨਾਂ ਨੂੰ ਇਹ ਪੁੱਛੋ।
ਚਿਰਾਗ ਕੌਣ ਲਾਉਂਦਾ? ਆਪ ਹੀ ਲਾਉਂਦੇ ਆ ਜੀ।
ਆਪ ਹੀ ਲਾਉਂਦੇ ਆ। ਫਿਰ ਬਾਬੇ ਦੇ ਖੇਤਰਪਾਲ ਦੇ ਲੱਸੀ ਕੌਣ ਪਾਉਣ ਜਾਂਦਾ ਸੀ?
ਬਾਬੇ ਖੇਤਰਪਾਲ ਲੱਸੀ ਕੌਣ ਆ ਜਾਂਦੇ ਸੀ?
ਇਹ ਆਪ ਪਾਉਣ ਜਾਂਦੇ ਸੀ। ਫਿਰ ਬਾਬਾ ਮੈਨੂੰ ਕਹਿੰਦਾ, ਘੋੜਾ ਕਿੱਥੇ ਆ?
ਬਾਬੇ ਦਾ ਘੋੜਾ ਜੀ ਦੇਣੇ ਆ ਜੀ।
ਤੇ ਦੇਣੇ ਆ। ਬਾਬਾ ਕਹਿੰਦਾ, ਇਹਨਾਂ ਨੂੰ ਇਹ ਪੁੱਛ ਲਾ ਪੁੱਤ, ਤੇ ਮੇਰੇ ਘੋੜੇ ਨਹੀਂ ਇਹਨਾਂ ਨੇ ਦਿੱਤੇ ਤੇ ਘਰ ਮੈਂ ਦੂਜੇ ਪਾਸੇ ਲਾਤਾ ਮੂੰਹ, ਇਹਨਾਂ ਨੂੰ ਪੁੱਛ ਲਾ।
ਘਰ ਤਾਂ ਮੈਂ ਦੂਜੇ ਪਾਸੇ ਲੱਗ ਗਿਆ। ਹਾਂਜੀ ਹਾਂਜੀ।
ਹੈਂ? ਘਰ ਦੇ ਵਿੱਚੋਂ ਬੱਚੇ ਦੇ ਪਰਿਵਾਰ ਦੀ ਜੀ ਦੀ ਮੌਤ ਹੋਈ ਸੀ, ਕਿਹਦੀ ਹੋਈ ਸੀ?
ਘਰ ਦੇ ਵਿੱਚ ਪਰਿਵਾਰ ਦੇ ਇਹ ਜੀ ਮੌਤ ਹੋਈ ਸੀ ਜੀ ਦੀ। ਤੇ ਜੀ ਹੋ ਗਿਆ ਘਰ।
ਘਰ 'ਚ ਬੱਚਾ ਆ ਕੇ ਬੈਠਾ, ਕੋਈ ਜੀ ਦੀ ਮੌਤ ਹੋਈ ਆ?
ਪ੍ਰਾਹੁਣਾ ਜੀ, ਪ੍ਰਾਹੁਣਾ ਮੁੱਕਿਆ ਜੀ ਨੂੰ।
ਹੈਂ? ਪ੍ਰਾਹੁਣਾ ਮੁੱਕਿਆ, ਘਰ ਉੱਜੜ ਗਿਆ।
ਹਾਂਜੀ।
ਪੁੱਛੋ।
ਹਾਂਜੀ ਹਾਂਜੀ।
ਅੱਗੇ ਫੇਰ ਬਾਬਾ ਕਹਿੰਦਾ ਗਏ ਤੇ ਫੇਰ ਮੈਂ ਵਾਪਸ ਲਿਆਂਦੀ।
ਆਈਆਂ ਜੀ। ਹਾਂਜੀ।
ਘਰ ਬਣਾਇਆ ਅੱਗੇ ਅੱਗੇ ਬੱਚੇ ਦੇ, ਨੂੰ ਪੁੱਛੋ।
ਅੱਗੇ ਘਰ ਬਣਾਇਆ ਸੀਗਾ। ਹਾਂਜੀ।
ਉੱਥੇ ਵੀ ਕਹਾਣੀ ਖਤਮ ਹੋ ਗਈ।
ਉੱਥੇ ਵੀ ਘਰ। ਹਾਂਜੀ।
ਚੱਲ। ਆ ਬਾਬਾ, ਫਿਰ ਬਾਬਾ ਕਹਿੰਦਾ ਘਰ ਦੀ ਰੇਹੜੀ ਮੂਧੀ ਮਾਰਦੀ। ਪੁੱਛੋ।
ਘਰ ਦੇ ਜਿਹੜਾ ਕੰਮ। ਹਾਂਜੀ।
ਤੇ ਫਿਰ ਕਹਿੰਦਾ ਸਰੀਰ ਦੇ ਵਿੱਚ ਮੈਂ ਦਰਦ ਹੋਣ ਲਾਤਾ।
ਹਾਂਜੀ।
ਹੈ?
ਹਾਂਜੀ।
ਤੇ ਫਿਰ ਐ ਹੁੰਦਾ ਸੀਗਾ ਘਰ ਦੇ ਵਿੱਚੋਂ ਜੀ ਕਹਿੰਦਾ ਮੈਂ ਘਰ 'ਚ ਨਹੀਂ ਰਹਿਣਾ। ਹੈ ਵੀ ਮੈਂ ਘਰ 'ਚ ਨਹੀਂ ਰਹਿਣਾ, ਮੈਂ ਮਰਿਆ ਚੰਗਾ ਤੇ ਮੈਂ ਪਾਸੇ ਰਹੂੰਗਾ।
ਹਾਂਜੀ ਹਾਂਜੀ।
ਕੌਣ ਸੀਗਾ ਇਹ?
ਕੌਣ ਕਹਿੰਦਾ ਸੀਗਾ?
ਇਹ ਮੁੰਡਾ। ਤੇ ਬੱਕਰਾ ਕਿਹਦਾ ਲੈਣਾ? ਇਸੇ ਦਾ ਹੀ। ਤੇ ਇਹੀ ਘਰੋਂ ਭੱਜੂਗਾ, ਹੋਰ ਕੌਣ ਭੱਜੂਗਾ? ਚੱਲ।
ਤਾਂ ਪੁੱਤ, ਇੱਕ ਤਾਂ ਬਾਬਾ ਖੇਤਰਪਾਲ ਨਾਲ ਟੇਢਾ ਤੇ ਇੱਕ ਮਾਈ ਕਾਲਕਾ ਕਹਿੰਦੀ ਮੈਂ ਵੀ ਟੇਢੀ ਆ, ਇਹਨੂੰ ਵੀ ਮੰਨਦੇ ਆ?
ਮਾਤਾ ਕਾਲੀ ਨੂੰ ਮੰਨਦੇ ਹੋ?
ਇਹ ਲੱਗੇ ਜੀ, ਮੈਂ ਤਾਂ ਵਿਚਾਰੀ।
ਮੰਨਦਾ ਤਾਂ ਹੈਗਾ ਨਾ ਬਾਈ? ਬੋਲ ਯਾਰ, ਤੂੰ ਮੰਨਦਾ ਹੈ?
ਨਹੀਂ, ਪਹਿਲਾਂ ਤਾਂ ਨਹੀਂ ਮੰਨਦੇ
ਯਾਰ, ਹੁਣ ਤਾਂ ਮੰਨਦਾ ਹੈ।
ਕਿਹਨੇ ਲਾਇਆ ਇਹਨਾਂ ਨੂੰ?
ਕਿਹਨੇ ਲਾਇਆ ਮੰਨਣ?
ਇਹਨਾਂ ਲਾਇਆ ਵਿਚਾਰੀ ਨੂੰ ਖੁਸ਼ੀ ਨਾਲ ਉਹਦੇ ਨਾਲ।
ਤੁਹਾਨੂੰ ਮੰਨਣ ਕਿਹਨੇ ਲਾਇਆ ਬੇ?
ਕਿਸੇ ਨੇ ਨਹੀਂ ਮੰਨਦੇ।
ਆਪੇ ਲੱਗ ਗਏ।
ਨਾ ਮੰਨਦੇ ਤਾਂ ਨਹੀਂ।
ਜੋਤ ਲਾਉਂਦੇ ਘਰੇ।
ਤੇ ਜੋਤ ਲੱਗੀ ਜਾਂਦੀ ਆ।
ਨਹੀਂ ਗੱਲ।
ਉਹਦੀ ਉੱਠ ਖੜਦਾ ਮੈਂ ਤਾਂ ਜਾਵਾਂ।
ਬਈ ਕੌਣ ਨਾਲ?
ਉਹ ਜਿਹੜਾ ਘਰ।
ਨਹੀਂ, ਕਾਲਕਾ ਦੀ ਤਾਂ ਨਹੀਂ ਲਾਉਂਦੇ।
ਕਿਹਦੀ ਜੋਤ ਲਾਉਣੇ ਮਾਤਾ ਦੀ?
ਘਰੇ ਕਿਹੜੀ ਮਾਤਾ ਦੀ ਜੋਤ ਲਾਉਂਦੇ ਵੀਰੇ? ਸ਼ਨੀ ਦੇਵ ਦੀ ਲਾਉਂਦੇ।
ਤੇ ਸ਼ਨੀਦੇਵ ਕਿੱਧਰੋਂ ਲਿਆਂਦਾ? ਸ਼ਨੀਦੇਵ ਤਾਂ ਤੁਹਾਡੇ ਵਾਜ ਵੇੜੇ ਨਹੀਂ ਹੈ ਨਹੀਂ ਹੈ। ਤੇ ਸ਼ਨੀ ਦਾ ਤੁਹਾਨੂੰ ਮੂੰਹ ਆਪ ਨੂੰ ਲੱਗਿਆ ਪਿਆ, ਸਾਰੇ ਟੱਬਰ ਨੂੰ ਹੀ। ਸ਼ਨੀ ਦਾ ਸਾਰੇ ਟੱਬਰ ਸ਼ਨੀ ਚ ਹੋਏ ਪਏ ਤੁਸੀਂ ਹੈ। ਹਜੇ ਸ਼ਨੀ ਦੀ ਜੋਤ ਲਾਉਣੀ ਹੈ, ਹਜੇ ਕਸਰ ਆ, ਘਰ ਤਾਂ ਦੂਜੇ ਪਾਸੇ ਲੱਗਿਆ ਪਿਆ। ਤੇ ਮਾਤਾ ਕਾਲਕਾ, ਬਾਬਾ ਖੇਤਰਪਾਲ, ਠੀਕ ਆ, ਤੇ ਮਾਂ ਮਸਾਣੀ ਦਾ ਰੌਲਾ ਪੁੱਤ, ਇਹਦਾ ਉਹਦੇ ਘਰ ਦਾ ਕਰਾਓ ਤੇ ਬਾਬੇ ਦਾ ਘੋੜਾ ਲੈ ਕੇ ਛੱਡੋ, ਠੀਕ ਆ? ਤੇ ਕਰ ਦੂ ਕਿਰਪਾ ਤੁਹਾਡੇ ਘਰ 'ਚ।
ਇਹਨੂੰ ਠੰਡਾ ਹੋਵੇ ਤੇ ਸਾਡੇ ਨਾਲ
ਕੀ ਕਹਿੰਦਾ?
ਇਹ ਠੰਡਾ ਹੋਵੇ।
ਤੇ ਬਰਫ਼ ਦਾ ਡੋਂਗਾ ਲਾ ਦਿਓ, ਆਪ ਹੀ ਠੰਡਾ ਹੋ ਜਾਊਗਾ ਇਹ। ਜਦੋਂ ਚੀਜ਼ ਤੁਸੀਂ ਅੱਡੀ ਛੇੜੀ ਬੈਠੇ ਆ ਤੇ ਠੰਡਾ ਕਿਵੇਂ ਹੋਵੋਗੇ? ਇਹਨਾਂ ਦੇ ਘਰ ਦੇ ਵਿੱਚ ਮਾਤਾ ਮਸਾਣੀ ਤੇ ਮਾਤਾ ਕਾਲਕਾ ਤੇ ਬਾਬੇ ਖੇਤਰਪਾਲ ਦਾ ਰੌਲਾ ਤੇ ਨਾਲ ਬਾਬੇ ਘੋਰੀ ਦਾ ਵੀ ਰੌਲਾ। ਇਹ ਤਾਂ ਘਰੋਂ ਮੁਸ਼ਕਲ ਹੁੰਦਾ, ਇਹਨਾਂ ਨੂੰ ਪੁੱਛੋ ਹੈ। ਬਾਬਾ ਘੋਰੀ ਆਂਦਾ ਮੈਂ ਕਦੋਂ ਦਾ ਲੱਗਾ, ਮੈਂ ਇਹਦਾ ਰਹਿੰਦਾ ਘੋਰੀ ਆ। ਚਲ। ਇਹਨਾਂ ਨੇ ਛੇ ਲੱਡੂ, ਅਗਰਬੱਤੀ, ਤੇਲ ਸਾਜੋ ਮੰਦਰ ਦਵਾਓ, ਇਹਨਾਂ ਬਣਾ ਕੇ ਦੇ ਦਿਓ, ਕੋਈ ਰੋਕ ਲਾ ਦਿਓ, ਉਸ ਤੋਂ ਬਾਅਦ ਆਦੇ ਘਰ ਦੀ ਤਿਆਰੀ ਕਰੋ। ਚਲੋ।
ਛੇ ਲੱਡੂ, ਅਗਰਬੱਤੀ।
ਆਪਦੇ ਘਰ ਬਾਰੇ ਤੇ ਕਾਰੋਬਾਰ ਦਾ ਕਿਹਨੇ ਪੁੱਛਣਾ?
ਘਰ ਬਾਰੇ ਤੇ ਕਾਰੋਬਾਰ ਬਾਰੇ।
ਪੁੱਛਣਾ ਭਾਈ? ਪਹਿਲੀ ਵਾਰੀ ਆਏ ਆ? ਕਿੱਥੋਂ ਆਏ ਆ ਕੀ ਕਹਿੰਦੇ?
ਮੁਹੰਮਦਪੁਰਾ ਪਿੰਡ। ਮੁਹੰਮਦ ਪੀਰਾ ਜੀ।
ਮੁਹੰਮਦ ਵੀਰਾ। ਚਲੋ, ਇੰਨੇ ਜਾਣੇ ਕਾਹਤੋਂ ਖੜੇ?
ਬਾਪੂ ਜੀ, ਮੈਂ ਤਾਂ ਕਿਹਾ ਜੀ ਬਾਪੂ ਆਵਾਜ਼ ਮਾਰੂਗਾ।
ਇੱਥੇ ਕਿਸੇ ਨੇ ਨਹੀਂ ਖੜਨਾ। ਜਿਹਨੂੰ ਆਵਾਜ਼ ਵੱਜੂਗੀ ਪੁੱਛੋ, ਉਹਦੀ ਨਿਕਲੂਗੀ ਪੁੱਤ। ਕਿਸੇ ਨੇ ਨਹੀਂ ਖੜਨਾ ਉੱਥੇ, ਉਹਨੂੰ ਆਵਾਜ਼ ਵੱਜੂਗੀ। ਸਭ ਬਹਿ ਜਾਓ ਆਪਾਂ ਆਪਣੀ ਜਗ੍ਹਾ ਤੇ।
ਬਾਈ ਛੋਕਰੇ ਬਹਿ ਜਾਓ। ਬਾਈ ਜੀ ਬਹਿ ਜਾਓ।
ਇਹ ਘਰ ਆ ਮੁਹੰਮਦ ਵੀਰ ਵਾਲੇ, ਪਹਿਲੀ ਵਾਰੀ ਆਏ ਆ। ਲੈ ਪੁੱਤ, ਇੱਕ ਤਾਂ ਤੁਹਾਡੇ ਕਾਰੋਬਾਰ ਦੇ ਵਿੱਚ ਰੌਲਾ, ਠੀਕ ਆ?
ਮਾਤਾ ਤੁਸੀਂ ਨਾਲ ਹੋ ਇਹਨਾਂ ਦੇ?
ਜਿਹੜੇ ਵੀ ਕੰਮ ਨੂੰ ਆਪਦੇ ਹੱਥ ਪਾਉਣੇ ਆ, ਤੁਹਾਡੀ ਪੂਰੀ ਨਹੀਂ ਪੈਂਦੀ, ਠੀਕ ਆ? ਤੁਹਾਡੇ ਘਰ ਦੇ ਵਿੱਚ ਅਚਾਨਕ ਦਾ ਬਹਾਨਾ ਬਣ ਜਾਂਦਾ। ਇੱਕ ਤਾਂ ਦੂਜੇ ਪਾਸੇ ਰਸਤਾ, ਦੂਜਾ ਦੂਜੇ ਪਾਸੇ, ਠੀਕ ਆ? ਫਿਰ ਤੁਹਾਡੀ ਫਸਲ ਬਾੜੀ ਦੇ ਵਿੱਚ ਵੀ ਘਾਟਾ ਪੈਂਦਾ ਹੈ, ਪੈਂਦਾ। ਅਚਾਨਕ ਤੁਸੀਂ ਸੋਚ ਕੇ ਜਾਂਦੇ ਆ, ਅੱਗੇ ਜਾਂਦਾ ਤੁਹਾਡੇ ਖੇਤ 'ਚ ਨੁਕਸਾਨ ਹੋਇਆ ਪਿਆ। ਪੁੱਛੋ, ਹੈ ਹੋਇਆ ਪਿਆ?
ਹਾਂਜੀ, ਇਹੀ ਹੈ।
ਕਦੇ ਮੋਟਰ ਖੜ ਗਈ ਤੇ ਕਦੇ ਬੋਰ ਖੜ ਗਿਆ ਹੈ। ਚੱਲ, ਜਿਹਨੂੰ ਕਹਿੰਦੇ ਮਾਸ ਕਿਹਨੇ ਦੇਖਿਆ ਸੀ ਖੂਨ?
ਮਾਸ ਤੇ ਖੂਨ ਕਿਹਨੇ ਵੇਖਿਆ ਸੀ?
ਮਾਸ ਤੇ ਖੂਨ ਕਿਹਨੇ ਦੇਖਿਆ ਸੀਗਾ?
ਮਾਸ ਤੇ ਬੜਾ ਚਿਰ ਹੋ ਗਿਆ ਵੇਖਿਆ ਸੀ ਘਰੇ।
ਜਿਹਨੂੰ ਕਹਿੰਦੇ ਪਸ਼ੂਆਂ ਤੇ ਆਇਆ ਸੀ, ਕਿਹਦੇ ਆਇਆ ਸੀ?
ਪਸ਼ੂਆਂ ਤੇ ਆਇਆ ਸੀਗਾ।
ਆਇਆ ਸੀ ਬਾਬਾ।
ਆਇਆ ਸੀ ਜੀ।
ਪਸ਼ੂ ਅਚਾਨਕ ਡਿੱਗਿਆ ਸੀ, ਕਿਹਦਾ ਸੀ ਇਹ?
ਡਿੱਗਾ ਸੀ।
ਠੀਕ ਆ। ਜਿਹਨੂੰ ਕਹਿੰਦੇ ਸਾਈਡ ਤੋਂ ਕਿੱਲੇ ਵਾਲੀ ਨਾਲ ਦੀ ਝੋਟੀ ਡਿੱਗੀ ਸੀ, ਡਿੱਗੀ ਸੀ, ਇਹ ਸੀਗੀ।
ਡਿੱਗੀ ਸੀ।
ਚੱਲੀ ਪਤਾ।
ਹਾਂਜੀ ਬਾਬਾ।
ਇਹਨਾਂ ਨੂੰ ਇਹ ਪੁੱਛੋ ਪੁੱਤ, ਇਹਨਾਂ ਦੇ ਘਰ ਦੇ ਵਿੱਚ ਜਿਹਨੂੰ ਕਹਿੰਦੇ ਕੜੀ ਵਰਗੀ ਨੌਜਵਾਨ, ਮੌਤ ਕਿਹਦੀ ਆ?
ਬਹੂ ਦੀ ਹੋਈ।
ਬਹੂ ਹੋ ਗਈ ਸੀ, ਅਚਾਨਕ ਮੌਤ ਹੋ ਗਈ ਉਹਦੀ ਤੇ ਅਚਾਨਕ ਕਹਿੰਦੇ ਅਟੈਕ ਦਾ ਬਹਾਨਾ ਬਣ ਗਿਆ, ਬਣ ਗਿਆ ਸੀਗਾ।
ਬਹੁਤ ਹੀ ਹੋਈ।
ਚੱਲ ਪਤਾ।
ਲੈ ਪੁੱਤ, ਸਰੋਜ ਰਾਣੀ ਕੌਣ ਆ?
ਸਰੋਜ ਰਾਣੀ ਕੌਣ ਹੈ ਜੀ?
ਚਾਚੀ ਹੈ ਜੀ।
ਚਾਚੀ
ਚਾਚੀ ਆ ਜੀ।
ਉਹਨਾਂ ਦਾ ਰੌਲਾ ਕਾਹਦਾ ਸੀ ਪੁੱਤ?
ਲੱਗਦੀ ਚਾਚੀ।
ਉਹਨਾਂ ਨਾਲ ਰੌਲਾ ਕਾਹਦਾ ਸੀਗਾ?
ਇਹ ਦਾ ਵਾਲ ਖਾਸ ਡੈਥ ਹੋਈ ਉਹਨਾਂ ਦੀ।
ਰੌਲਾ ਕਾਹਦਾ ਸੀ ਉਹਨਾਂ ਨਾਲ?
ਰੌਲਾ ਤਾਂ ਸਾਡਾ ਨਹੀਂ ਸੀ।
ਕਹਿੰਦੇ ਰੌਲਾ ਨਹੀਂ ਸੀ।
ਇਹ ਮੈਨੂੰ ਚੀਜ਼ ਕਹਿੰਦੀ ਉਹਨਾਂ ਦਾ ਰੌਲਾ ਪਿਆ ਸੀਗਾ। ਜਲਦੀ ਬੋਲੋ, ਜਗ੍ਹਾ ਦਾ ਕਿਹਦਾ ਸੀਗਾ?
ਪਿਆ ਸੀ ਰੌਲਾ ਜਗ੍ਹਾ ਦਾ
ਜਗ੍ਹਾ ਤਾਂ ਵਾਹਵਾ ਚਿਰ ਹੋ ਗਿਆ ਬਾਬਾ, ਬੜਾ ਚਿਰ ਹੋ ਗਿਆ।
ਤੇ ਵਾਹਵਾ ਚਿਰ ਦੀ ਚੀਜ਼ ਆ, ਹੁਣ ਕੋਈ ਆਈ ਦੀ ਥੋੜਾ ਇਹ।
ਹਾਂਜੀ, ਹੈਗਾ ਸੀ।
ਹਾਂ, ਵਾਹਵਾ ਚੀਜ਼ ਦੀ ਛਾਲਾ ਲਵਾਈ ਜਾਂਦੀ ਆ। ਤੇ ਮੋਟਰਸਾਈਕਲ ਵੀ ਦੂਜੇ ਪਾਸੇ ਟੱਪ ਕੇ ਮਾਰਿਆ ਸੀ।
ਹੈਗਾ ਸੀ ਜੀ।
ਇਹ ਕਿਹਦਾ ਮਾਰਿਆ ਸੀ?
ਮੋਟਰਸਾਈਕਲ ਦੂਜੇ ਪਾਸੇ ਕਿਹਦਾ ਮਾਰਿਆ ਸੀ ਚੱਕ ਕੇ?
ਮੋਟਰਸਾਈਕਲ ਕੌਣ ਡਿੱਗਿਆ ਸੀ?
ਮੇਰਾ ਵੱਡਾ
ਆਹ ਮੁੰਡੇ ਦਾ ਜੀ।
ਇਹ ਮੁੰਡੇ ਦਾ।
ਹਾਂਜੀ।
ਇਹ ਚੀਜ਼ ਖੜੀ ਆ, ਇਹ ਆਈ ਦੀ ਥੋੜਾ। ਤੇ ਕਹਿੰਦੀ ਮੈਂ ਕਿੱਕਰ ਦਾ ਟਾਹਣਾ ਤੋੜਿਆ ਸੀ, ਕਿਹਦਾ ਸੀ ਇਹ?
ਕਿੱਕਰ ਦਾ ਟਾਹਣਾ ਤੋੜਿਆ ਸੀਗਾ।
ਤੇ ਕਿੰਨਾ ਦਾ ਸੀਗਾ?
ਧਿਆਨ ਨਹੀਂ ਜੀ।
ਯਾਦ ਨਹੀਂ ਆਇਆ।
ਇਹ ਕਹਿੰਦੀ ਮੈਂ ਇਹਨਾਂ ਤੋਂ ਜਾ ਕੇ ਮੁੜ ਕੇ ਗਵਾਂਢ ਜਾ ਕਿੱਕਰ ਦਾ ਟਾਹਣਾ ਤੋੜ।
ਗਵਾਂਢ ਕਿੱਕਰ ਦਾ ਟਾਹਣਾ ਤੋੜਿਆ, ਯਾਦ ਨਹੀਂ ਜੀ।
ਠੀਕ ਆ। ਇਹ ਚੀਜ਼ ਆ ਜਿਹੜੀ ਪੁੱਤ ਜਿਹਨੂੰ ਕਹਿੰਦੇ ਆ ਨੌਜਵਾਨ, ਠੀਕ ਆ।
ਹਾਂਜੀ।
ਇਹ ਬੋਡੀ ਤੇ ਜਿਹੜੀ ਹੈਗੀ ਜਿਹੜੀ ਸੱਟ ਲੱਗੀ ਆ, ਇਹ ਮਾਤਾ ਦੀ ਓਟ ਦੇ ਵਿੱਚ ਲਾਈ ਆ। ਉਸ ਤੋਂ ਬਾਅਦ ਜਿਹਨੂੰ ਕਹਿੰਦੇ ਆ ਚਾਂਸ, ਜਿਹਨੂੰ ਕਹਿੰਦੇ ਆ ਇਹਦਾ ਬਣ ਗਿਆ ਸੀਗਾ, ਜਿਹਨੂੰ ਕਹਿੰਦੇ ਧੜਕਣ, ਠੀਕ ਆ। ਧੜਕਣ ਤੇ ਉੱਪਰ ਛਾਲਾ ਤੇ ਜਿਹਨੂੰ ਕਹਿੰਦੇ ਸਰੀਰ ਦੀ ਖਿੱਚ ਨਹੀਂ ਪੈਂਦੀ ਸੀ। ਕਿਹਨੂੰ ਪੈਂਦੀ ਸੀ?
ਸਰੀਰ ਦੀ ਖਿੱਚ ਧੜਕਣ ਉੱਪਰ ਛਾਲਾ ਜਿਹਾ ਕਿਹਨੂੰ ਹੁੰਦਾ ਸੀਗਾ ਜੀ? ਬਾਈ ਕਿਹਨੂੰ ਹੁੰਦਾ ਸੀਗਾ?
ਸਰੀਰ
ਖਿੱਚ ਪੈਂਦੀ ਹੋਵੇ ਸਰੀਰ ਨੂੰ।
ਬਾਬੇ
ਬਾਬੀ
ਹੈ
ਬਾਬੇ ਨੂੰ ਪੈਂਦੀ ਹੈ,
ਬਾਬੀ
ਭਾਬੀ ਨੂੰ ਜੀ।
ਨੂੰਹ ਸਾਡੀ ਨੂੰ ਪੈਂਦੀ ਹੈ, ਨੂੰਹ ਨੂੰ ਪੈਂਦੀ ਹੈ।
ਮਮਤਾ ਰਾਣੀ ਕੌਣ ਆ?
ਮਮਤਾ ਰਾਣੀ ਆ ਲੈ ਜੀ।
ਮਮਤਾ ਰਾਣੀ ਕੌਣ ਹੈ? ਮਮਤਾ ਰਾਣੀ।
ਮਮਤਾ ਰਾਣੀ ਸਾਡੇ ਤੇ ਹੀ
ਆ ਵੀ ਲੈ ਜਾ।
ਹੈ ਨਹੀਂ ਜੀ। ਹੈਂ, ਇਹ ਆ ਤੁਹਾਡੇ ਤੁਸੀਂ ਹੈ ਨਹੀਂ,
ਨਹੀਂ ਜੀ,
ਕਿਰਨਦੀਪ ਕੌਰ ਹੈ ਸਾਡੀ ਤਾਂ
ਤੁਹਾਡੀ ਨਹੀਂ, ਇਹ ਖੜੀ ਆ ਤੁਹਾਡੇ ਘਰੇ।
ਤੁਹਾਡੀ ਮਰੀ ਆ।
ਇਹ ਕਹਿੰਦੀ ਮੈਂ ਦਵਾ ਵੀ ਪਾਉਣੀ ਆ।
ਦਬਾਅ ਪੈਂਦਾ ਕਿਸੇ ਨੂੰ?
ਸਰੀਰ ਤੇ ਐਂ ਲੱਗਦਾ ਜਿਵੇਂ ਭਾਰ ਪੈਂਦਾ ਹੈ ਪੈਂਦਾ, ਉਹਦਾ ਰੌਲਾ ਉਹਨੂੰ ਕੱਢੋ, ਠੀਕ ਆ।
ਬਹੂ ਨੂੰ ਪੈਂਦਾ ਜੀ, ਬਹੂ ਨੂੰ ਪੈਂਦਾ ਇਹਨਾਂ ਦੇ।
ਜਿੰਨੀ ਦੇਰ ਇਹ ਤੁਹਾਡੇ ਘਰ ਚੋਂ ਨਾ ਜਾਊਗੀ ਚੀਜ਼, ਤੁਹਾਡਾ ਨੁਕਸਾਨ ਕਰੂਗੀ, ਠੀਕ ਆ।
ਠੀਕ ਹੈ ਜੀ।
ਇਹਨੂੰ ਕੱਢ ਦੋ ਤੇ ਬਿਲਕੁਲ ਤੰਦਰੁਸਤ ਹੋ ਜਾਣਗੇ। ਜਿਹੜੇ ਕਹਿੰਦੇ ਡੂਢ ਕਿੱਲੇ ਦੀ ਵੱਟ ਕਿਹਦੀ ਆ?
ਡੂਢ ਕਿੱਲੇ ਦੀ ਵੱਟ ਕਿਹਦੀ ਹੈ ਜੀ?
ਨੂੰਹ ਦੀ
ਕੌਣ ਨਾ ਜੀ।
ਸਾਡੇ ਨਾਲ ਉਹਨਾਂ ਦੀ ਹੈ, ਸਾਡੇ ਸ਼ਰੀਕੇ ਦੀ ਹੈ।
ਸ਼ਰੀਕੇ ਦੀ ਹੈ ਜੀ।
ਸ਼ਰੀਕੇ ਦੀ ਆ। ਇਹ ਵਟਾਂਦਰੇ ਦਾ ਕੀ ਹਿਸਾਬ ਸੀ ਉੱਥੇ?
ਵਟਾਂਦਰੇ ਦਾ ਸੀਗਾ
ਹਾਂਜੀ।
ਹਾਂਜੀ, ਤਬਾਦਲਾ ਕੀਤਾ ਸੀ ਥੋੜਾ ਜਿਹਾ।
ਤਬਾਦਲਾ ਕੀਤਾ ਸੀ, ਕੀਤਾ ਸੀ ਜੀ,
ਹੈ
ਹਾਂ।
ਕੀਤਾ ਸੀ ਉਹਨਾਂ ਨੇ।
ਆ ਖੜ ਗਈ ਨਾ ਅੱਗੇ, ਕਹਿੰਦੇ ਸਾਡੀ ਜਗ੍ਹਾ ਦਾ ਰੌਲਾ ਨਹੀਂ।
ਅੱਛਾ।
ਚੱਲ।
ਲਾਓ ਇਹਨਾਂ ਨੂੰ ਛੇ ਲੱਡੂ, ਅਗਰਬੱਤੀ, ਤੇਲ, ਠੀਕ ਆ? ਸੌ ਰੁਪਇਆ ਸੱਜ ਕੇ ਮੱਥਾ ਟੇਕੋ। ਇਹਨਾਂ ਦੇ ਬੱਚੇ ਬੱਚੇ ਦੇ ਮਗਰ ਲੱਗਿਆ ਹੱਕ ਹੋ ਕੇ, ਉਹਨੂੰ ਵੀ ਮਗਰੋਂ ਲਾਓ।
ਠੀਕ ਹੈ ਜੀ।
ਠੀਕ ਆ? ਉਹ ਕਹਿੰਦੇ ਛੱਡਣਾ ਨਹੀਂ, ਉਹਨੂੰ ਵੀ ਮਗਰੋਂ ਲਾ ਦਿਓ, ਪੁੱਛੋ।
ਹਾਂ ਵੀਰੇ, ਕੋਈ ਲੱਗਿਆ ਤੇਰੇ ਮਗਰ?
ਹਾਂਜੀ। ਕਿਸ ਤਰ੍ਹਾਂ
ਕਹਿੰਦੇ ਆ ਕੀ
ਕਹਿੰਦੇ ਨਹੀਂ ਜੀ।
ਕਿਵੇਂ ਮੈਂ ਸਮਝ
ਗੱਲ ਆ?
ਕੋਈ ਮਗਰ ਅਖੇ ਤੇਰੇ ਲੱਗਾ ਹੈ।
ਸਮਝ ਨਹੀਂ ਲੱਗੀ।
ਬਾਬਾ ਜੀ, ਸਾਡਾ ਰੌਲਾ ਤਾਂ ਵੀ ਇੱਕ ਹੋਰ ਘਰ ਨਾਲ ਮੇਰਾ ਵਾ ਤੇ ਸਾਡਾ ਘਰ ਨਾਲ।
ਕਹਿੰਦੇ ਆ ਇਹ?
ਕਹਿੰਦੇ ਜੀ ਸਾਡਾ ਰੌਲਾ ਤਾਂ ਇੱਕ ਹੋਰ ਘਰ ਨਾਲ ਵੀ ਹੈ ਜੀ।
ਤੇ ਮੈਂ ਕੀ ਦੱਸੀ ਜਾਂਦਾ, ਇਹਦੇ ਮਗਰ ਹੱਥ ਧੋ ਕੇ ਪਏ ਖੜੇ ਅਗਲੇ ਹੈ।
ਪਏ ਨੇ ਜੀ।
ਤੇ ਮੈਂ ਕਿਹੜਾ ਅੰਗਰੇਜ਼ੀ ਬੋਲਦਾ, ਮੈਂ ਤਾਂ ਪੰਜਾਬੀ ਵਾਲੇ ਸਕੂਲ 'ਚ ਹੀ ਆ।
ਪਏ ਆ ਜੀ।
ਠੀਕ ਹੈ ਬਾਬਾ ਜੀ।
ਠੀਕ ਆ? ਜਿਹੜੀ ਤੁਹਾਨੂੰ ਸਮਝ ਨਹੀਂ ਆਉਂਦੀ ਪੁੱਤ, ਇਹਨੂੰ ਕੱਢੋ ਇਹਨਾਂ ਨੂੰ, ਤੇ ਕੇਸ ਵੀ ਨਿਬੇੜੂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਲਾਓ ਇਹਨਾਂ ਦੇ ਮੱਥਾ ਟੇਕੋ, ਦੋ ਸੌ ਰੁਪਏ ਟਿਕਾਓ।
ਦੋ ਸੌ ਟੇਕੋ ਜੀ।
ਚਲੋ। ਇਹਦੀ ਨੌਕਰੀ ਵਾਸਤੇ ਕਿਹਨੇ ਸੋਚਿਆ?
ਬੱਚੇ ਦੀ ਨੌਕਰੀ ਵਾਸਤੇ ਕਿਸੇ ਨੇ ਪੁੱਛਣਾ ਹੋਵੇ,
ਕੌਣ ਸੋਚ ਕੇ ਆਇਆ?
ਕੌਣ ਸੋਚ ਗਿਆ ਬੱਚੇ ਦੀ ਨੌਕਰੀ ਵਾਸਤੇ? ਆਪਾਂ ਭੈਣੇ।
ਛੇ ਲੱਡੂ ਅਗਰਬੱਤੀ ਤੇਲ।
ਹਾਂਜੀ, ਪਹਿਲੀ ਵਾਰ।
ਇਹ ਪਹਿਲੀ ਵਾਰੀ ਆਇਆ? ਕਿੱਥੋਂ ਆਏ ਪੁੱਤ?
ਆਨੰਦਗੜ੍ਹ।
ਆਨੰਦਗੜ੍ਹ।
ਹਾਂਜੀ, ਮੁਕਤਸਰ ਕੋਲ ਹੀ।
ਇਹ ਕਿੱਥੇ ਆ?
ਹਾਂਜੀ।
ਚਲੋ ਕਿਤੇ ਵੀ ਆ, ਚਲੋ। ਇਹਨਾਂ ਦੇ ਬੱਚੇ ਦੀ ਨੌਕਰੀ ਦਾ ਡਿੱਕਾ ਪੁੱਤ, ਠੀਕ ਆ? ਇਹ ਆਪਦੇ ਦੀ ਵਾਹ ਲਾਈ ਜਾਂਦੇ ਆ ਤੇ ਫਕੀਰ ਲੱਗਣ ਨਹੀਂ ਦਿੰਦਾ। ਫਕੀਰ ਨੂੰ ਮੰਨਦੇ ਆ? ਕੀ ਕਹਿੰਦੇ ਆ?
ਨਹੀਂ ਮੰਨਦੇ।
ਨਹੀਂ ਮੰਨਦੇ। ਤੇ ਫਕੀਰ ਕਹਿੰਦਾ ਫਿਰ ਨੌਕਰੀ ਲੱਗ ਲੈਣ।
ਤੁਸੀਂ ਇਹਨੇ ਅਸੀਂ ਮੰਨਦੇ ਨਹੀਂ, ਇਹ ਫਕੀਰ ਕਹਿੰਦਾ ਫਿਰ ਨੌਕਰੀ ਲਾ ਕੇ ਵਿਖਾਉਣ ਮੈਨੂੰ।
ਮਾਤਾ ਨੂੰ ਮੰਨਦੇ ਆ ਜੀ।
ਮਾਤਾ ਨੂੰ ਤਾਂ ਮੰਨਦੇ, ਜਿਹੜਾ ਫਕੀਰ ਖੜਾ
ਕੋਈ ਹੋਊਗਾ ਬਾਬਾ, ਨਹੀਂ
ਕੀ ਕਹਿੰਦੇ
ਨਹੀਂ ਮੰਨਦੇ ਗੇ।
ਸਾਨੂੰ ਪਤਾ ਨਹੀਂਗਾ ਵੀ ਕੋਈ
ਪਤਾ ਨਹੀਂ ਜੀ ਉਹਨਾਂ ਨੂੰ।
ਇਹ ਪੁੱਤ ਫਕੀਰ ਆ ਇਹ, ਜਿਹਨੂੰ ਕਹਿੰਦੇ ਭਗਵੇਂ ਕੱਪੜਿਆਂ ਵਾਲਾ।
ਹੋਊਗਾ ਬਾਬਾ, ਸਾਨੂੰ ਪਤਾ
ਇਹਨੂੰ ਕਿਹਨੂੰ ਦਿੰਦਾ ਤੁਹਾਡੇ ਪਰਿਵਾਰ ਚ? ਇਹ
ਦੇਖਦਾ ਸੀ ਕਿਸੇ ਨੂੰ? ਨਹੀਂ ਜੀ।
ਨਹੀਂ ਦਿੰਦਾ ਸੀਗਾ। ਇਹ ਕਹਿੰਦਾ ਭਗਤਾ ਮੈਂ ਇਹਨਾਂ ਦੇ ਪਿੱਛੇ ਕੁੱਲਦਾ ਸੀਗਾ, ਪਰ ਮੈਨੂੰ ਇਹਨਾਂ ਨੇ ਮੰਨਿਆ ਨਹੀਂ। ਇਹਨਾਂ ਨੇ ਵਾਹ ਲਾ ਲਈ ਚਾਰ ਚੁਫੇਰੇ, ਜਿਹੜਾ ਵੀ ਕੰਮ ਆ ਮੈਂ ਸਾਰਿਆਂ ਦੇ ਰਿੱਕੇ ਪਾਈ ਬੈਠਾ। ਭੱਜ ਕੇ ਵਹਾਉਣ ਕਿੱਥੇ ਭਾਈ ਜਾਂਦਾ ਹੈ? ਪੁੱਛ ਇਹਨਾਂ ਨੂੰ,
ਹੋਊਗਾ
ਹਾਂਜੀ ਹਾਂਜੀ ਆਈ।
ਇਹਨਾਂ ਨੂੰ ਪੁੱਛ ਵੀ ਡਿੱਗਿਆ ਵੀ ਕੌਣ ਸੀ ਅਚਾਨਕ?
ਬਾਬਾ ਜੀ, ਪਤਾ
ਉਹ ਡਿੱਗਾ ਕੌਣ ਸੀਗਾ ਬਾਈ?
ਡਿੱਗਿਆ ਕੌਣ ਸੀ ਅਚਾਨਕ? ਅਚਾਨਕ ਡਿੱਗਿਆ ਕੌਣ ਸੀਗਾ?
ਧਿਆਨ ਤਾਂ ਕੋਈ ਨਹੀਂ ਦੂਜਾ
ਕੋਈ ਵੀ ਨਹੀਂ।
ਹੈਂ?
ਧਿਆਨ ਤਾਂ ਨਹੀਂ
ਇਹ ਬਾਬਾ ਕਹਿੰਦਾ ਮੈਂ ਸੱਟਿਆ, ਤੂੰ ਨਹੀਂ ਨਹੀਂ
ਨਹੀਂ।
ਮੋਟਰਸਾਈਕਲ ਤੋਂ ਕੋਈ ਡਿੱਗਾ ਨਹੀਂ?
ਉਹ ਮਗਰਲੇ ਕਹੀ ਜਾਂਦੇ ਆ।
ਨਾ ਪੁੱਛ ਇਹਨਾਂ ਦੀ ਮੈਂ ਕੱਢਦਾ।
ਉਹਨਾਂ ਉਹਨਾਂ ਦੀ
ਅਚਾਨਕ ਡਿੱਗਿਆ ਸੀ ਕੋਈ ਵੀਰੇ? ਨਹੀਂ ਜੀ ਕਹਿੰਦੇ।
ਨਹੀਂ ਡਿੱਗਿਆ। ਇਹ ਤਾਂ ਮੈਂ ਮੰਜੇ 'ਚ ਪਾਈ ਰੱਖਿਆ।
ਮੰਜੇ ਤੇ ਵੀ ਪਾਈ ਰੱਖਿਆ।
ਉਹ ਤਾਂ ਸਾਡਾ ਬਜ਼ੁਰਗ ਸੀਗਾ।
ਹੈਂ?
ਹਾਂ, ਬਜ਼ੁਰਗ ਸੀਗਾ।
ਬਜ਼ੁਰਗ ਸੀ ਜੀ।
ਬਜ਼ੁਰਗ ਸੀਗੇ।
ਗੁਆਂਢੀਆਂ ਦਾ ਬਜ਼ੁਰਗ ਆ, ਤੁਹਾਡਾ ਨਹੀਂ ਇਹ।
ਕੋਈ ਹੋਊਗਾ ਬਾਬਾ, ਕੀ ਪਤਾ
ਕਹਿੰਦੇ ਹੋਊਗਾ।
ਇਹ ਗੁਆਂਢੀਆਂ ਦਾ ਬਜ਼ੁਰਗ ਆ, ਭਗਵੇਂ ਕੱਪੜਿਆਂ ਵਾਲਾ ਆਂਦਾ ਆਂਦਾ ਮੰਜੇ 'ਚ ਮੈਂ ਹੀ ਸਿੱਟੀ ਰੱਖਿਆ ਦਾ। ਇਹ ਤਾਂ ਮੰਨਦੇ ਨਹੀਂ ਸੀ ਨਾ ਆਂਦਾ। ਇਹਨਾਂ ਨੂੰ ਇਹ ਪੁੱਛ ਕੇ ਵੇਖ ਵਾਹ ਕਿੰਨੀ ਕੁ ਲਾਈ ਬਚਾਉਣ ਦੀ, ਤੇ ਤਸੱਲੀਆਂ ਕਰਾਤੀਆਂ ਇਹਨਾਂ ਦੀਆਂ ਮੈਂ।
ਹੋਊਗਾ ਬਾਬਾ, ਸਾਨੂੰ
ਕੀ ਕਹਿੰਦੇ ਇਹ?
ਇਹ ਤਾਂ ਕਹਿੰਦੇ ਹੋਊਗਾ ਜੀ, ਸਾਨੂੰ ਨਹੀਂ ਪਤਾ।
ਜੇ ਤੁਸੀਂ ਨਹੀਂ ਮੰਨਣਾ ਚਾਹੁੰਦੇ ਇਹਨਾਂ ਨੂੰ ਕਹੇ ਸਵਾ ਸੱਤ ਮੀਟਰ ਕੱਪੜਾ ਲੈ ਲਓ ਜਰਾ, ਠੀਕ ਆ? ਲੈ ਬਾਬਾ ਜੋ ਵੀ ਫਕੀਰ ਆ, ਚਾਹੇ ਤਾਂ ਸਾਡੇ ਸਾਹਮਣੇ ਆ ਕੇ ਖੜ ਕੇ ਸਾਡੇ ਉੱਤੇ ਬਕਾਇਦਾ ਵੀ ਮੈਂ ਆ, ਤੇ ਨਹੀਂ ਤਾਂ ਕਿਸੇ ਦਰਬਾਰ ਤੇ ਜਾ ਕੇ ਚੜਾਇਓ ਤੇ ਲੈ ਫਕੀਰਾ ਅਸੀਂ ਤੇਰੇ ਨਾਂ ਦਾ ਚੋਲਾ ਦੇਤਾ ਤੇ ਸਾਨੂੰ ਬਖਸ਼ ਦੇ ਤੇ ਸਾਡੇ ਬੱਚੇ ਨੂੰ ਲਾ ਦੇ ਨੌਕਰੀ, ਤੇ ਨੌਕਰੀ ਲੱਗ ਗਿਆ ਤੇ ਕਿਰਪਾ ਹੋ ਜੂ। ਇਹਨਾਂ ਨੂੰ ਪੁੱਛ।
ਬੋਲੋ ਜੀ।
ਹਾਂ, ਇੱਧਰ ਵੀ ਫਿਰ ਕਿਰਪਾ ਕਰਨੀ ਪੈਣੀ ਹੱਥ ਕਿਉਂ ਅੱਜ ਆਏ ਇਹ ਦੇਖ ਲਓ, ਨੌਕਰੀ ਦਾ ਮੈਂ ਮਿੰਟ ਲਾਉਣ ਲਾਉਣ ਲੱਗਿਆ।
ਮੈਂ ਆ ਗਿਆ, ਮੈਂ ਆ ਗਿਆ। ਨੌਕਰੀ ਤੂੰ ਲੱਗਣਾ, ਨੌਕਰੀ ਤੂੰ ਲੱਗ ਜਾਏਗਾ। ਇੱਥੇ ਜਗਰਾਤਾ ਕਰਾਉਣਾ ਤੂੰ ਹੋ ਜਾਊਗਾ।
ਕਰਾ ਦੇ,
ਦੇਖ ਲਓ,
ਹਾਂ,
ਕਰਾ ਦੇ, ਕਰਾ ਦੇ,
ਲਵਾ ਦੇ, ਹੁਣ ਤਾਂ ਲਵਾਉਣਾ ਪੈਣਾ।
ਲਵਾ ਦੇਣਗੇ।
ਕਰਾ ਦੇ।
ਤੇ ਜਿਹੜੀ ਇਹਨਾਂ ਦੇ ਘਰ ਦੇ ਵਿੱਚ ਹੇਮਾ ਮਾਲਿਨੀ ਖੜੀ ਆ, ਉਹਦਾ ਕੀ ਰੌਲਾ?
ਇਹ ਤਾਂ ਹੁਣ ਕੀ ਪਤਾ।
ਹੈਂ? ਇਹ ਨੌਜਵਾਨ ਇਹਦਾ ਪਹਿਰਾ ਲੱਗਿਆ ਪੁੱਤ ਤੁਹਾਡੇ ਘਰੇ।
ਨੌਜਵਾਨ ਤਾਂ ਕੋਈ ਨਹੀਂ
ਇਹ ਕਹਿੰਦੀ ਮੇਰਾ ਪਹਿਰਾ ਲਵਾਇਆ ਵੀ ਜਿਹੜੇ ਕੰਮ ਨੂੰ ਜਾਂ ਤੇ ਰੋਕ ਲੱਗ ਗਈ, ਠੀਕ ਆ?
ਹੋਊਗਾ।
ਜਿਹਨੂੰ ਕਹਿੰਦੇ ਦੋ ਨੰਬਰ ਤੇ ਡੇਢ ਨੰਬਰ, ਅੱਧਾ ਨੰਬਰ ਇੱਥੋਂ ਰਹਿ ਜਾਂਦਾ।
ਇੰਨੇ ਨੰਬਰਾਂ ਤੋਂ ਰਹਿੰਦਾ।
ਕਰ ਦਈਏ ਹੈਂ?
ਹਾਂ, ਨੰਬਰ ਹੁਣ ਤਾਂ ਪਤਾ।
ਇਹਦੇ ਖਵਾਈ ਤੇ ਮਸਾੜ ਜਿਹਾ ਭਰਾ ਲਾਉਣਾ ਤੂੰ ਲਵਾ ਦੋ, ਇਹਨਾਂ ਦਾ ਬੱਚਾ ਨੌਕਰੀ ਲੱਗ ਜੂ, ਠੀਕ ਆ?
ਠੀਕ ਹੈ ਜੀ।
ਅਗਰਬੱਤੀ, ਅੱਠ ਲੱਡੂ, ਤੇਲ ਤੇ ਸੌ ਰੁਪਈਆ ਮੇਰੇ ਚੇਲੇ ਨੂੰ, ਨੌਬਤ ਵਾਲੇ ਨੂੰ। ਸਿਰ ਤੇ ਨੌਬਤ ਤੇ ਮੱਥਾ ਟੇਕ ਸਿਰ ਲਾ ਕੇ ਮੈਂ ਬਾਬਾ ਤੇਰੇ ਪੀਰਾ ਤੇਰੀ ਨੌਬਤ ਨੂੰ ਮੱਥਾ ਟੇਕਣ ਲੱਗਿਆ ਤੇ ਸਾਡੇ ਤੇ ਕਿਰਪਾ ਹੋ ਤੇਰੀ ਜਾਂ ਹੋ ਜੂਗੀ ਫਿਰ। ਜਾ ਲਾ ਲਾ ਪੀਰ ਕਰ ਦੂ ਤੇਰੇ ਤੇ ਕਿਰਪਾ। ਚੱਲ ਪੁੱਤ।